ਚਲੋ।
ਇੱਕ ਬਾਣੀਆ ਸੀਗਾ, ਤੁਸੀਂ ਇਹਦੇ ਸਾਹਮਣੇ ਆਓ ਮਾੜਾ ਥੋੜ੍ਹਾ ਜਿਹਾ।
ਹਾਂ, ਮੈਂ ਸੁਣਦਾ।
ਸਾਹਮਣੇ ਮੈਨੇ ਗੱਲ ਨਹੀਂ ਬਣਦੀ ਜਿੰਨਾ ਚਿਰ ਟੱਕਰ ਨਾ ਲੱਗੇ।
ਨਹੀਂ ਨਹੀਂ, ਐ ਨਹੀਂ ਗੱਲ ਬਣਨੀ, ਐ ਨਹੀਂ ਗੱਲ ਬਣਦੀ, ਇੱਥੇ ਆ ਜਾ।
ਹਟ, ਇੱਕ ਮਿੰਟ ਹਟ।
ਇੱਕ ਬਾਣੀਆ ਸੀਗਾ, ਆਹ ਨੈਣਾ ਦੇਵੀ ਦੇ ਚਾਲੇ ਆ ਗਏ, ਨੈਣਾ ਦੇਵੀ ਦੇ। ਉਹ ਬਾਣੀਏ ਨੇ ਸੋਚਿਆ ਵੀ ਮੈਂ ਵੀ ਨੈਣਾ ਦੇਵੀ ਜਾ ਕੇ ਆਵਾਂ, ਵੀ ਦਰਸ਼ਨ ਕਰਕੇ ਆਵਾਂ ਦੇਵੀ ਦੇ, ਨਾਲੇ ਉੱਥੇ ਨਾਰੀਅਲ ਚਾੜਾਂਗੇ, ਉਹਦੀ ਸੇਵਾ ਕਰਾਂਗੇ।
ਅੱਛਾ।
ਉਹ ਬਾਣੀਆ ਚੱਲ ਪਿਆ ਘਰੋਂ, ਖਾਸਾ ਟੱਬਰ ਕੋਲ ਲੈ ਕੇ, ਆਪਣਾ ਖਰਚਾ ਲੈ ਕੇ।
ਅੱਛਾ ਜੀ।
ਹੁਣ ਤੁਰਿਆ ਜਾਂਦਾ, ਦੁਪਹਿਰਾ ਹੋ ਗਿਆ, ਗਾਹਾਂ ਤੁਰ ਕੇ ਜਾਂਦੇ ਹੁੰਦੇ ਤੇ ਅੱਗੇ ਲੋਕ ਬਹੁਤ ਸੀ।
ਹਾਂ ਹਾਂ।
ਫਿਰ ਉਹ ਗਾਹਾਂ ਇੱਕ ਖਜੂਰ ਆ ਗਈ, ਖਜੂਰਾਂ ਦੋ ਤਿੰਨ ਖੜੀਆਂ ਸੀਗੀਆਂ, ਉਹ ਖਜੂਰਾਂ ਉੱਪਰ ਪੱਕੀਆਂ ਹੋਈਆਂ।
ਅੱਛਾ।
ਉਹ ਬਾਣੀਏ ਨੇ ਸੋਚਿਆ ਵੀ ਖਜੂਰਾਂ ਖਾਣੀਆਂ ਪੱਕੀਆਂ ਹੋਈਆਂ ਨੇ, ਵੀ ਜੇ ਤੋੜ ਲਈਏ ਨਾਲੇ ਖਾ ਲਾਂਗੇ, ਨਾਲੇ ਆਪਣਾ ਜਾਂਦੇ ਹੁੰਦੇ ਖਾ ਲਾਂਗੇ।
ਹਾਂਜੀ।
ਕਹਿੰਦਾ ਠੀਕ ਆ। ਉਹਨੇ ਆਪਣਾ ਝੋਲਾ ਝਾਲਾ ਜਿਹਾ ਥੱਲੇ ਰੱਖਿਆ, ਫਿਰ ਉਹ ਖਜੂਰ ਦੇ ਉੱਪਰ ਚੜ੍ਹ ਗਿਆ। ਉੱਪਰ ਦੇ ਜਿਹੇ ਹੁੰਦੇ ਨੇ, ਚੜ੍ਹ ਗਿਆ ਉੱਪਰ ਹੌਲੀ ਹੌਲੀ ਜਾ ਕੇ ਉਹਨੇ ਖਜੂਰਾਂ ਤੋੜ ਲਈਆਂ ਪੱਕੀਆਂ ਪੱਕੀਆਂ, ਗੀਜੇ ਭਰ ਲਏ, ਜੇਬ ਭਰ ਲਈ, ਤੋੜ ਕੇ ਕੁਛ ਖਾ ਲਈਆਂ।
ਹਾਂ।
ਫਿਰ ਉਹ ਥੱਲੇ ਉਤਰਨ ਲੱਗਿਆ, ਢਿੱਡ ਜਿਹਦਾ ਬਾਹਰ ਥੋੜ੍ਹਾ ਜਿਹਾ ਵਧਿਆ ਹੋਇਆ।
ਹਾਂਜੀ। ਅੱਛਾ।
ਹਾਂ, ਚੜ੍ਹਨਾ ਸੌਖਾ ਸੀ, ਫਿਰ ਉਤਰਨਾ ਔਖਾ ਹੋ ਗਿਆ ਉਹਨੂੰ। ਫਿਰ ਮੂਹਰੇ ਲੱਗੇ ਢਿੱਡ ਜਿਹਾ ਥੱਲੇ ਨੂੰ ਉਤਰੇ, ਉਹ ਉਤਰਨਾ ਹੋਇਆ ਉਹ ਤੋਂ।
ਹਾਂਜੀ।
ਥੋੜ੍ਹਾ ਜਿਹਾ ਉਤਰਿਆ, ਉੱਥੇ ਖੜ੍ਹ ਗਿਆ। ਫਿਰ ਥੱਲੇ ਨੂੰ ਪੈਰ ਨੂੰ ਧਰ ਹੋਏ ਨਾ ਥੱਲੇ ਉਤਰ ਹੋਵੇ ਹੋਏ।
ਨਾ ਦੇਖੇ।
ਹਾਂ, ਕਹਿੰਦਾ ਵੀ ਫਸ ਗਿਆ, ਕੰਮ ਬੜਾ ਹੋਇਆ। ਫਿਰ ਮਾਈ ਨੂੰ ਕਹਿੰਦਾ, ਨੈਣਾ ਦੇਵੀ ਨੂੰ ਕਹਿੰਦਾ, ਮਾਈ ਮੈਂ ਤੇਰੇ ਚਾਲੇ ਆਉਣਾ, ਮੈਂ ਤੈਨੂੰ ਪੰਜ ਸੌ ਰੁਪਇਆ ਚਾੜੂੰਗਾ ਵੀ ਮੈਂ ਇੱਥੋਂ ਉਤਰਿਆ ਮੈਂ ਸਹੀ ਸਲਾਮਤ। ਫਿਰ ਉਹ ਕੁਦਰਤ ਚੱਲ ਉਹਦੀ ਕੋਈ ਕੋਈ ਨਿਗਾਹ ਹੋਈ, ਥੋੜ੍ਹਾ ਜਿਹਾ ਉਤਰਿਆ ਥੱਲੇ। ਜਦ ਪੰਜ ਚਾਰ ਫੁੱਟ ਥੱਲੇ ਆ ਗਿਆ, ਕਹਿੰਦਾ ਮਾਈ ਗੱਲ ਸੁਣ ਮੇਰੀ, ਕਹਿੰਦਾ ਪੰਜ ਸੌ ਤੈਨੂੰ ਕੀ ਕਰਨਾ ਤੇ ਪੰਜ ਸੌ ਤੈਨੂੰ ਢਾਈ ਸੌ ਬਹੁਤ ਆ, ਢਾਈ ਸੌ ਰੁਪਇਆ ਦੇ ਦੂੰ।
ਹਾਂ। ਅੱਛਾ।
ਫਿਰ ਥੋੜ੍ਹਾ ਜਿਹਾ ਉਤਰਿਆ ਥਾ ਪੰਜ ਚਾਰ ਫੁੱਟ, ਫਿਰ ਆ ਗਿਆ ਥੱਲੇ ਨੂੰ ਆ ਗਿਆ। ਥੱਲੇ ਆ ਕੇ ਕਹਿੰਦਾ ਮਾਈ ਢਾਈ ਸੌ ਵੀ ਤਾਂ ਕੀ ਕਰਨਾ, ਤੈਨੂੰ ਸਵਾ ਸੌ ਬਹੁਤ ਆ, ਪ੍ਰਸਾਦ ਬਹੁਤ ਆ, ਤੈਨੂੰ ਸਵਾ ਸੌ ਦਾ। ਉਹ ਫਿਰ ਥੱਲੇ ਆ ਗਿਆ ਥੋੜ੍ਹਾ ਜਿਹਾ। ਜਦ ਅਹ, ਪੰਜ ਛੇ ਫੁੱਟ ਤੇ ਆ ਗਿਆ, ਉੱਥੋਂ ਛਾਲ ਮਾਰੀ। ਕਹਿੰਦਾ ਤਾਏ ਕੀ ਕਰਨਾ ਢਾਈ ਸੌ ਛੱਡ ਪਰੇ, ਕਹਿੰਦਾ ਮੈਂ ਤੈਨੂੰ ਨਾਰੀਅਲ ਚਾੜੂੰਗਾ। ਚੱਲ ਤੁਰ ਪਿਆ ਜੀ ਉੱਥੋਂ ਉੱਠ ਕੇ, ਖਜੂਰਾਂ ਚੱਬਦਾ ਜਾਂਦਾ ਆਪਣੇ। ਹੌਲੀ ਹੌਲੀ ਉਹ ਨੈਣਾ ਦੇਵੀ ਪਹੁੰਚ ਗਿਆ। ਨੈਣਾ ਦੇਵੀ ਫਿਰ ਉਹ ਬਾਜ਼ਾਰ ਲੱਗਿਆ ਹੋਇਆ, ਨਾਰੀਅਲ ਵਿਕਦੇ ਨੇ ਦੇਖ ਲਓ ਦੁਕਾਨਾਂ ਤੇ। ਕਹਿੰਦਾ ਜੀ ਆਪਾਂ ਨਾਰੀਅਲ ਲੈ ਲਈਏ ਚੰਗਾ ਜਿਹਾ, ਵੀ ਮਾਈ ਖੁਸ਼ ਹੋ ਜੂਗੀ ਦੇਖ। ਫਿਰ ਉਹ ਨਾਰੀਅਲ ਪੁੱਛਦਾ ਉਹਨੂੰ ਕਿੰਨੇ ਕਿੰਨੇ ਦਾ, ਕਹਿੰਦਾ ਵੀ ਨਾਰੀਅਲ ਕਿੰਨੇ ਦਾ? ਕਹਿੰਦਾ ਇੱਕ ਰੁਪਈਏ ਦਾ। ਕਹਿੰਦਾ ਯਾਰ ਬਾਰਾਂ ਆਨੇ ਲੈ ਲੈ। ਕਹਿੰਦਾ ਨਹੀਂ ਨਹੀਂ, ਗਾਹਾਂ ਜਹਾ। ਫਿਰ ਗਾਹਾਂ ਚਲਾ ਗਿਆ। ਕਹਿੰਦਾ ਵੀ ਨਾਰੀਅਲ ਕਿੰਨੇ ਦਾ? ਕਹਿੰਦਾ ਵੀ ਬਾਰਾਂ ਆਨੇ ਦਾ। ਕਹਿੰਦਾ ਯਾਰ ਅੱਠ ਆਨੇ ਲੈ ਲੈ। ਕਹਿੰਦਾ ਨਾ, ਗਾਹਾਂ ਜਾ। ਫਿਰ ਗਾਹਾਂ ਚਲਾ ਗਿਆ। ਕਹਿੰਦਾ ਕਿੰਨੇ ਦਾ ਨਾਰੀਅਲ ਹੈ? ਕਹਿੰਦਾ ਜੀ ਅੱਠ ਆਨੇ ਦਾ। ਕਹਿੰਦਾ ਯਾਰ ਚਾਰ ਆਨੇ ਲੈ ਲੈ। ਕਹਿੰਦਾ ਨਾ। ਫਿਰ ਗਾਹਾਂ ਚਲਾ ਗਿਆ। ਕਹਿੰਦਾ ਕਿੰਨੇ ਦਾ ਨਾਰੀਅਲ ਹੈ ਬਈ? ਕਹਿੰਦਾ ਵੀ ਚਾਰ ਆਨੇ ਦਾ। ਕਹਿੰਦਾ ਯਾਰ ਦੋ ਆਨੇ ਲੈ ਲੈ। ਕਹਿੰਦਾ ਤੂੰ ਐਂ ਕਰ, ਉਹਨੇ ਕਿਹਾ, ਦੋ ਆਨੇ ਵੀ ਦੋ ਆਨੇ ਵੀ ਕਾਹਨੂੰ ਲਾਉਣੇ ਨੇ, ਆ ਮੂਹਰੇ ਬਾਗ ਆ, ਬਾਗ ਦੇ ਵਿੱਚੋਂ ਲਿਆ, ਨਾਲ ਚੰਗਾ ਤੋੜ ਲਈ, ਨਾਲ ਤੈਨੂੰ ਉੱਥੇ ਫ੍ਰੀ ਮਿਲ ਜਾਣਾ। ਮੈਂ ਵੀ ਹਾਂ ਗੱਲ ਨਹੀਂ ਠੀਕ ਹੈ। ਉਹਨੇ ਸੋਚਿਆ ਵੀ ਗੱਲ ਠੀਕ ਹੈ ਜੀ, ਵੀ ਜਦ ਆਪਾਂ ਚੰਗਾ ਨਾਰੀਅਲ ਦੇਖਾਂਗੇ ਨਾਲੇ।
ਹੂੰ, ਉਹਨੇ ਦਾ।
ਫਿਰ ਉਹ ਬਾਗ 'ਚ ਜਾ ਵੜਿਆ। ਬਾਗ 'ਚ ਜਾ ਕੇ ਫਿਰ ਉਹ ਨਾਰੀਅਲ ਲੱਗੇ ਹੋਏ ਨੇ, ਨਾਰੀਅਲ ਜੜ ਹੁੰਦੀ ਹੈ ਮਜ਼ਬੂਤ, ਫਿਰ ਟੁੱਟਦਾ ਨਹੀਂ ਹੁੰਦਾ। ਉਹਨੇ ਫਿਰ ਉਹ ਦੇਖਿਆ ਨਾਰੀਅਲ ਵੀ ਉਹ ਨਾਰੀਅਲ ਤੋੜ ਲਿਆ, ਬਹੁਤ ਮੋਟਾ ਨਾਰੀਅਲ ਹੈ, ਮੇਰੇ ਵਾਲੀ ਮਾਈ ਦੇਖ ਕੇ ਖੁਸ਼ ਹੋ ਜੂਗੀ ਲੈ ਕੇ। ਫਿਰ ਉਹ ਨਾਰੀਅਲ ਉੱਪਰ ਚੜ੍ਹ ਗਿਆ। ਉੱਪਰ ਚੜ੍ਹ ਕੇ ਜਾ ਕੇ ਉਹਨੇ ਫਿਰ ਉਹ ਨਾਰੀਅਲ ਨੂੰ ਹੱਥ ਪਾਰੇ ਤੋੜਨ ਵਾਸਤੇ। ਜਦ ਝੂਟਾ ਮਾਰਿਆ, ਉਹ ਨਾਰੀਅਲ ਤਾਂ ਟੁੱਟਿਆ ਨਾ ਉੱਪਰੋਂ, ਉਹਦੇ ਪੈਰ ਨਿਕਲ ਗਏ ਥੱਲੇ, ਉਹ ਲਮਕਣ ਲੱਗ ਗਿਆ ਥੱਲੇ, ਪੈਰ ਨਿਕਲ ਗਏ ਟਾਹਣੀ ਚੋਂ। ਹੁਣ ਲਮਕਦਾ ਥੱਲੇ, ਥੱਲੇ ਸੀਗਾ ਖੂਹ ਉਹਦੇ, ਪਹਿਲਾਂ ਉਹਨੇ ਖਿਆਲ ਨਹੀਂ ਕੀਤਾ ਥੱਲੇ ਖੂਹ ਹੀ ਸੀਗੀ ਹੇਠਾਂ, ਜਿੱਥੇ ਟਾਹਣੀ ਤੇ ਗਿਆ ਸੀ ਉਹ ਤੋੜਨ, ਥੱਲੇ ਖੂਹ ਸੀ ਉਹਦੇ।
ਹੂੰ। ਹਾਂ।
ਉਹਨੇ ਕਿਹਾ ਵੀ ਫ- ਕੰਮ ਗਲਤ ਹੋ ਗਿਆ, ਵੀ ਥੱਲੇ ਜਿਹੜਾ ਖੂਹ ਆ ਲਟਕੀ ਗਿਆ।
ਅੱਛਾ।
ਫਿਰ ਇੱਕ ਊਂਠ ਵਾਲਾ ਆਉਂਦਾ ਸੀ ਕੋਈ, ਊਂਠ ਵਾਲਾ। ਊਂਠ ਵਾਲੇ ਨੂੰ ਕਹਿੰਦਾ ਬਈ ਗੱਲ ਸੁਣ ਲੈ ਮੇਰੀ ਇੱਕ। ਕਹਿੰਦਾ ਦੱਸ। ਕਹਿੰਦਾ ਯਾਰ ਮੈਨੂੰ ਬਚਾ ਇੱਥੋਂ, ਮੈਨੂੰ ਲਾਹ ਥੱਲੇ ਇੱਥੋਂ, ਮੇਰੇ ਕੋਲ ਪੰਜ ਸੌ ਰੁਪਇਆ। ਕਹਿੰਦਾ ਮੈਂ ਤੈਨੂੰ ਪੰਜ ਸੌ ਰੁਪਇਆ ਦੇ ਦੂੰ। ਕਹਿੰਦਾ ਊਂਠ ਵਾਲੇ ਨੇ ਸੋਚਿਆ ਵੀ ਗੱਲ ਤਾਂ ਕੁਛ ਨਹੀਂ ਹੈਗੀ, ਮੈਂ ਤੈਨੂੰ ਲਾਹ ਦਿੰਦਾ ਉੱਥੇ। ਕਹਿੰਦਾ ਹਾਂ। ਕਹਿੰਦਾ ਪੱਕੀ ਗੱਲ ਆ, ਮੈਂ ਤੈਨੂੰ ਪੰਜ ਸੌ ਦੇ ਦੂੰ, ਮੈਨੂੰ ਬਚਾ ਇੱਥੋਂ, ਲਾਹ ਦੇ ਉੱਪਰੋਂ। ਉਹਨੇ ਵੀ ਦੇਖਿਆ ਵੀ ਸਾਡੇ ਖੂਹੀ ਆ। ਕਹਿੰਦਾ ਵੀ ਐਂ ਕਰੀ, ਮੈਂ ਊਂਠ ਲਿਆਊਂ ਉਠਾ ਕੇ, ਜਦ ਮੈਂ ਊਂਠ ਤੇਰੇ ਪੈਰ ਫੜ ਲੂੰਗਾ, ਤੂੰ ਉੱਪਰੋਂ ਹੱਥ ਛੱਡ ਦੀਂ, ਮੈਂ ਤੈਨੂੰ ਗਾਹਾਂ ਹੀ ਲੈ ਜੂ ਖਿੱਚ ਕੇ। ਕਹਿੰਦਾ ਠੀਕ ਆ। ਫਿਰ ਊਂਠ ਲਿਆਇਆ ਉਠਾ ਕੇ ਉੱਧਰੋਂ, ਉਹ ਉੱਪਰ ਬਹਿ ਕੇ ਊਂਠ ਉਠਾ ਕੇ ਲਿਆਇਆ। ਜਦ ਆਇਆ ਉਹਨੇ ਹੱਥ ਮਾਰੇ ਪੈਰਾਂ ਨੂੰ, ਊਂਠ ਊਂਠ ਤਾਂ ਲੰਘ ਗਿਆ ਥੱਲੇ, ਉਹਨੇ ਹੱਥ ਨਹੀਂ ਛੱਡੇ ਉੱਪਰ, ਬਾਣੀਏ ਨੇ, ਡਰ ਗਿਆ। ਉਹਦੇ ਵੀ ਉਹ ਊਂਠ ਥੱਲੇ ਲੰਘ ਗਿਆ, ਉਹ ਦੋ ਹੀ ਲਮਕਣ ਲੱਗ ਗਏ ਉਹਨੂੰ।
ਅੱਛਾ।
ਹੁਣ ਦੋ ਹੀ ਲਮਕਦੇ ਨੇ ਥੱਲੇ। ਕਹਿੰਦਾ ਵੀ ਸ਼ਾਇਦ ਇਹਨੇ ਮੈਨੂੰ ਵੀ ਫਸਾ ਲਿਆ, ਕਹਿੰਦਾ ਵੀ ਗਲਤ ਹੋ ਗਿਆ ਕੰਮ ਸਾਲਾ, ਉਹ ਵੀ ਸੋਚਦਾ। ਫਿਰ ਇੱਕ ਘੋੜੀ ਵਾਲਾ ਆ ਗਿਆ, ਘੋੜੀ ਤੇ ਜਾਂਦਾ ਸੀ। ਕਹਿੰਦਾ ਵੀ ਗੱਲ ਸੁਣ ਮੇਰੀ, ਸਾਨੂੰ ਇੱਥੋਂ ਬਚਾ। ਕਹਿੰਦਾ ਬਾਣੀਏ ਕੋਲ ਪੰਜ ਸੌ ਰੁਪਈਆ, ਮੇਰੇ ਕੋਲ ਕੰਠਾ ਪਾਇਆ ਗਲ ਦੇ ਵਿੱਚ, ਵੀ ਮੈਂ ਤੈਨੂੰ ਸਾਨੂੰ ਦੇ ਦਾਂਗੇ ਅਸੀਂ, ਵੀ ਸਾਨੂੰ ਇੱਥੋਂ ਬਚਾ ਲਾ ਸਾਨੂੰ ਇੱਥੋਂ।
ਹਾਂ।
ਉਹਨੇ ਸੋਚਿਆ ਵੀ ਗੱਲ ਵੀ ਐਡੀ ਕੋਈ ਬੜੀ ਨਹੀਂ ਹੈਗੀ, ਵੀ ਨਾਲੇ ਕੰਠਾ ਮਿਲੂ ਨਾਲੇ ਪੰਜ ਸੌ ਰੁਪਈਆ ਮਿਲੂ। ਕਹਿੰਦਾ ਵੀ ਮੈਂ ਘੋ- ਘੋੜੀ ਲਿਆਉਣਾ ਉਠਾ ਕੇ, ਤੂੰ ਥੱਲੇ ਉੱਪਰੋਂ ਹੱਥ ਛੱਡ ਦੀਂ, ਮੈਂ ਤੈਨੂੰ ਖਿੱਚ ਕੇ ਗਾਹਾਂ ਲੈ ਜਾਊ, ਆਹ ਖੂਹੀ ਤੋਂ ਗਾਹਾਂ ਲੈ ਜਾਊ। ਕਹਿੰਦਾ ਕਹਿੰਦਾ ਠੀਕ ਆ। ਘੋੜੀ ਲਿਆਇਆ ਉਠਾ ਕੇ ਜੀ ਉਹ, ਉਹਨੇ ਜਾ ਕੇ ਉਹਦੇ ਹੱਥ ਪੈਰ ਪੈਰਾਂ ਨੂੰ ਹੱਥ ਪਾ ਲਿਆ, ਉਹਦੇ ਹੱਥ ਨਾ ਛੱਡੇ ਉੱਪਰੋਂ ਡਰ ਕੇ ਨਾਲ ਹੱਥ ਨਾ ਛੱਡੇ, ਉਹ ਵੀ ਘੋੜੀ ਉਹਦੇ ਥੱਲੇ ਲੰਘ ਗਈ। ਤਿੰਨ ਲਮਕਣ ਲੱਗ ਗਏ ਉੱਥੇ।
ਹੂੰ।
ਹੁਣ ਬਾਣੀ ਦੀ ਹੋ ਗਈ ਬੱਸ ਉੱਪਰ,
ਹਾਂ।
ਲੜਕਦੇ ਨੇ।
ਵਜਨ ਥੱਲੇ ਬਹੁਤ ਹੋ ਗਿਆ। ਹੁਣ ਥੱਲੇ ਸਾਲੇ ਉਹ ਥੱਲੇ ਵਾਲਾ ਕਰਦਾ ਖਾਣੀ ਸਾਲੇ ਕੋਲ ਕੰਠਾ ਹੈ? ਖਾ- ਉਹ ਨਹੀਂ। ਕਹਿੰਦਾ ਆਦੇ ਕੰਠਾ ਤੇ ਗਲ ਚ ਪਾਇਆ ਹੋਇਆ। ਉਹ ਕੰਠੇ ਵਾਲਾ ਕਹਿੰਦਾ ਸਾਡੇ ਕੋਲ ਖਾਣੀ ਪੰਜ ਸੌ ਰੁਪਈਆ ਹੈ, ਇਹਨੇ ਸਾਲੇ ਮੈਨੂੰ ਫਸਾ ਲਿਆ। ਹੁਣ ਉਹਦੀ ਹੋ ਗਈ ਦੀ ਬੱਸ ਬਾਣੀ ਇਹਦੀ। ਕਹਿੰਦਾ ਪੰਜ ਸੌ ਕਿਉਂ ਨਹੀਂ ਆਦੇ ਮੇਰੇ ਲੱਕ ਨਾਲ ਬੰਨਿਆ ਹੋਇਆ। ਐਂ ਹੱਥ ਮਾਰੇ ਦੋ ਆਦੇ ਲੱਕ ਨੂੰ ਲੱਕ ਨਾਲ ਬੰਨਿਆ ਹੋਇਆ। ਤਿੰਨੇ ਸਾਲੇ ਖੂਹ 'ਚ ਗਿਰ ਗਏ।
ਅੱਛਾ।
ਖੂਹ 'ਚ ਗਿਰ ਕੇ ਤਿੰਨੇ ਮਰ ਗਏ।
ਹਾਂ, ਮਰ ਗਏ।
ਉੱਥੇ ਫਿਰ ਤੇਰੇ ਵਰਗੇ ਲੇਖਕਾਰ ਨੇ ਲਿਖਿਆ, ਅੰਤ ਲੋਭ ਨਾ ਕੀਜੀਏ, ਲੋਭ ਬੜਾ ਦੁੱਖ ਦੀਨ।
ਹਾਂ।
ਇਸ ਲੋਭ ਦੇ ਕਾਰਨ ਕੂਏ ਮਰ ਗਏ ਤੀਨ।
ਦਿੱਤਾ ਕਿਸੇ ਨੇ ਕੁਝ ਨਹੀਂ।
ਹੈ ਜੀ।
ਦਿੱਤਾ ਕਿਸੇ ਨੇ ਕੁਝ ਨਹੀਂ।
ਅਹ ਦਿੱਤਾ ਕਿ ਦੇਣਾ ਕਿ ਉਹ ਲਾਲਚ ਚ ਆ ਗਏ ਬਸ ਵੀ ਆਹ ਲੈ ਲੂੰ, ਆਹ ਲੈ ਲੂੰ, ਚੱਲ ਤਿੰਨੇ ਫਸ ਗਏ ਉੱਥੇ।